ਮੇਰੀ ਮੇਜਰ ਲੀਗ ਦੀ ਤਿਆਰੀ ਸੀਗੀ, ਮੈਨੂੰ ਆਏ ਸੀ ਵੀ ਮੈਂ ਮੇਜਰ ਲੀਗ 'ਚ ਨਾਮ ਪਵਾਵਾਂ ਆਪਦਾ।
ਹੂੰ
ਮੈਂ ਨਹੀਂ ਸੋਚਿਆ ਸੀਗਾ ਵੀ ਆਹ ਹੋ ਜਾਊਗਾ। ਮੇਰਾ ਸੁਪਨਾ ਸੀ ਵੀ ਮੈਂ ਮੇਜਰ ਲੀਗ 'ਚ ਪੂਰੀ ਤਗੜੀ ਹੋ ਕੇ ਖੇਡਣਾ। ਮੇਰੇ ਘਰਦਿਆਂ ਦਾ ਇਹ ਸੁਪਨਾ ਮੈਨੂੰ ਤਾਂ ਅਫਸਰ ਦੇਖਣਾ ਹੀ ਪੰਜਾਬ ਪੁਲਿਸ 'ਚ, ਵੀ ਮੋਢੇ ਤੇ ਸਟਾਰ ਲੱਗੇ ਹੋਣ ਹਨਾ, ਤੇ ਮੇਰਾ ਪਿਓ ਦੇਖੇ ਵੀ ਮੇਰੀ ਧੀ ਆਉਂਦੀ ਆ ਗੱਡੀ 'ਚ। ਚੱਲ ਮੇਰੀ ਕੋਈ ਮਦਦ ਕਰਦਾ ਨਾ ਕਰੇ ਹਨਾ, ਪਰ ਜੇ ਕਿਸੇ ਪਲੇਅਰ ਦੇ ਸੱਟ ਵੱਜਦੀ ਆ ਉਹਦੀ ਮਦਦ ਜ਼ਰੂਰ ਕਰੋ ਹਨਾ। ਵੀ ਜਦੋਂ ਉਹਦੇ ਸੱਟ ਵੱਜਦੀ ਆ ਨਾ ਵੀ ਸਾਰੇ ਸਾਰੇ ਸੁਪਨੇ ਟੁੱਟ ਜਾਂਦੇ ਉਹਦੇ ਮਾਂ ਪਿਓ ਦੇ। ਦਾ ਨਾਦਾਨੀ ਕਰਕੇ ਕਾਰਨ ਹਨਾ, ਜਾਂ ਜਿਵੇਂ ਮਰਜ਼ੀ ਲਾ ਲਓ, ਉਹਨਾਂ ਤੋਂ ਸੱਟ ਵੱਜ ਗਈ ਮੇਰੇ ਤੇ, ਕੈਂਚੀ ਗਲਤ ਵੱਜ ਗਈ ਉਹਨਾਂ ਤੋਂ।
ਹੂੰ ਓਕੇ, ਤੁਸੀਂ ਰੇਡਰ ਹੋ ਜੀ, ਜਾਣੀ ਕਿ ਰੋਕਦਿਆਂ ਤੋਂ ਜਾਫੀ ਤੋਂ ਕੈਂਚੀ ਵੱਜੀ, ਜਿਹੜੀ ਕੈਂਚੀ ਵੱਜਣ ਕਾਰਨ ਗੋਡਾ ਟੁੱਟ ਗਿਆ।
ਹਾਂਜੀ ਜੀ, ਮੈਂ ਰੇਡਰ ਹਾਂ। ਵੱਜੀ, ਟੁੱਟ ਗਿਆ।
ਓਕੇ, ਤੇ ਇਹਦਾ ਟ੍ਰੀਟਮੈਂਟ ਕਿੱਥੋਂ ਕਰਵਾਇਆ ਕੋਈ?
ਨਹੀਂ ਕਰਾਇਆ ਬਈ।
ਕਿਉਂ?
ਬਈ ਟ੍ਰੀਟਮੈਂਟ ਜੇ ਕਰਾਵਾਂਗੇ ਤਾਂ ਉਹਦੇ ਵਾਸਤੇ ਪੈਸੇ ਲੱਗਣਗੇ, ਆਪਣੇ ਕੋਲੇ ਉਹ ਵੀ ਹੈ ਨਹੀਂ ਬਈ। ਮੈਨੂੰ ਡੇਢ ਕੁ ਸਾਲ ਹੋਇਆ ਗਾ ਤੇ ਮੇਰੇ ਘਰੇ ਨਾ ਵੀ ਤਿੰਨ ਕੱਪ ਪਏ ਆ, ਮੈਂ ਤਿੰਨਾਂ ਨੂੰ ਰੋਜ਼ ਨਿਹਾਰਦੀ ਆ, ਰੋਜ਼ ਸਾਫ਼ ਕਰਦੀ ਆ।
ਤੁਹਾਡੇ ਹੁਣ ਵੀ ਅੱਖਾਂ 'ਚ ਪਾਣੀ ਆ ਗਿਆ।
ਫਿਰ ਵੀ ਪਾਣੀ ਦਾ ਵੀ ਹੁਣ ਆਉਣਾ ਹੀ ਆ, ਵੀ ਜਦੋਂ KABADDI ਦਾ ਨਾਮ ਹੀ ਸੁਣ ਲਓ ਪਾਣੀ ਤਾਂ ਵੀ ਉਹੀ ਅੱਖਾਂ 'ਚੋਂ ਆ ਜਾਂਦਾ। ਮੇਰੇ ਡੈਡੀ ਤੇ ਸ਼ੂਗਰ ਦੇ ਮਰੀਜ਼ ਆ, ਘਰੇ ਹੁੰਦੇ ਆ ਉਹ।
ਹੂੰ ਕੋਈ ਕੰਮ ਨਹੀਂ ਕਰਦੇ।
ਮੰਮੀ ਵੀ। ਮੈਂ ਨਾ ਬਈ ਕਦੇ ਜਿੰਨੀ ਵਾਰ ਵੀ ਜਦੋਂ ਦੀ ਮੈਂ ਖੇਡਣ ਲੱਗੀ ਆ, ਮੈਂ ਨਾ ਤਾਂ ਕਦੇ ਗਰਾਊਂਡ 'ਚ ਬਹਿ ਕੇ ਮੁੜੀ ਸੀ ਤੇ ਨਾ ਕਦੇ ਢੇਰੀਆਂ ਤੋਂ ਖੜ ਕੇ ਮੁੜੀ ਸੀ ਬਈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਪਰਮਜੀਤ। ਅੱਜ ਦੀ ਇਸ ਕਹਾਣੀ ਦੇ ਵਿੱਚ ਇੱਕ ਗੁਹਾਰ ਲਾਵਾਂਗੇ, ਗੁਹਾਰ ਯਾਨੀ ਕਿ ਮਦਦ ਦੀ ਗੁਹਾਰ, ਕਿਉਂਕਿ ਜਿਹੜੀ ਕੁੜੀ ਦੇ ਨਾਲ ਗੱਲਬਾਤ ਕਰਨੀ ਹੈ ਉਹ KABADDI ਖੇਡਦੀ ਹੈ ਤੇ KABADDI ਦੇ ਦੌਰਾਨ ਉਹਨੇ ਆਪਣੇ ਗਿੱਟੇ ਗੋਡੇ ਵੀ ਤੜਵਾ ਲਏ। ਅੱਜ ਗੋਡਾ ਤੜਵਾ ਕੇ ਉਹ ਘਰ ਬੈਠੀ ਹੈ, ਲੇਕਿਨ ਜਨੂੰਨ ਇੰਨਾ ਕਿ ਚਾ ਕਹਿੰਦੀ ਹੈ ਕਿ ਜੇ ਮੈਨੂੰ ਅੱਜ ਵੀ KABADDI ਖੇਡਣੀ ਪਵੇ ਤਾਂ ਮੈਂ ਗੋਡੇ ਨੂੰ ਵੇਖ ਕੇ ਬੈਠਾਂਗੀ ਨਹੀਂ, ਮੇਰਾ ਖੇਡਣ ਦਾ ਉਤਸ਼ਾਹ ਹੋਵੇਗਾ। ਮੇਰੇ ਨਾਲ ਆ ਭੈਣ ਦਿਕਸ਼ੂ BATHINDA. ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ ਠੀਕ ਹੋ?
ਹਾਂਜੀ ਵੀਰੇ।
ਭੈਣੇ KABADDI 'ਚ ਤਾਂ ਬਹੁਤ ਉੱਚੀ ਬੋਲਣਾ ਪੈਂਦਾ, ਤੁਸੀਂ ਬੜਾ ਹੌਲੀ ਬੋਲਦੇ ਹੋ।
ਨਹੀਂ ਨਹੀਂ ਵੀਰੇ, ਨਹੀਂ ਨਹੀਂ ਬਈ।
ਹੈਂ, ਥੋੜਾ ਜਿਹਾ ਉੱਚੀ ਬੋਲੋਗੇ ਜੀ?
ਹਾਂਜੀ ਜ਼ਰੂਰ।
ਅੱਛਾ ਦਿਕਸ਼ੂ ਭੈਣੇ, ਮੈਂ ਪਹਿਲਾਂ ਤੁਹਾਡੇ ਗੋਡੇ ਬਾਰੇ ਹੀ ਪੁੱਛਣਾ ਚਾਹਾਂਗਾ, ਇਹਨੂੰ ਕਦੋਂ ਤੇ ਕੀ ਪ੍ਰੋਬਲਮ ਆਈ ਆ?
ਹਾਂਜੀ। ਇਹ ਬਈ ਆਪਣੇ ਚਾਰ ਪੰਜ ਮਹੀਨੇ ਹੋ ਗਏ, ਹੁਣ ਇਹਨੂੰ ਛੇਵਾਂ ਮਹੀਨਾ ਲੱਗ ਜੂਗਾ ਆਹ ਮਾਰਚ 'ਚ।
ਹੂੰ
ਤੇ ਮੇਰੇ ਨਾਲ ਲੀਗਾਮੈਂਟ ਦੋ ਸੀਗੇ ਬਈ, ਉਹ ਦੋਨੇ ਟੀਅਰ ਹੋ ਗਏ, ਟੁੱਟ ਗਏ ਦੋਵੇਂ।
ਓਕੇ,
ਤੇ ਝਿੱਲੀ ਜਿਹੜੀ ਸੀਗੀ ਉਹ ਪਾਟ ਗਈ ਤੇ ਗੋਡੇ 'ਚ ਗੈਪ ਪੈ ਗਿਆ।
ਹੂੰ, ਇਹ ਕਿਵੇਂ ਹਾਦਸਾ ਕਿਵੇਂ ਵਾਪਰਿਆ ਇਹ?
ਇਹ ਬਈ ਮੈਂ KABADDI ਖੇਡਣ ਗਈ ਸੀ ਤਪੇ ਮੈਚ ਤੇ, ਤਪੇ ਮੰਡੀ ਮੈਚ ਸੀਗਾ ਤੇ ਜਵਾਕ ਨਵੇਂ ਸੀਗੇ, ਚਲੋ ਉਹਨਾਂ ਦਾ ਨਾਦਾਨੀ ਕਰਕੇ ਕਾਰਨ ਹਨਾ, ਜਾਂ ਜਿਵੇਂ ਮਰਜ਼ੀ ਲਾ ਲਓ, ਉਹਨਾਂ ਤੋਂ ਸੱਟ ਵੱਜ ਗਈ ਮੇਰੇ ਤੇ, ਕੈਂਚੀ ਗਲਤ ਵੱਜ ਗਈ ਉਹਨਾਂ ਤੋਂ।
ਹੂੰ ਹੂੰ ਓਕੇ, ਤੁਸੀਂ ਰੇਡਰ ਹੋ?
ਹਾਂਜੀ ਜੀ, ਮੈਂ ਰੇਡਰ ਹਾਂ।
ਜੀ, ਜਾਣੀ ਕਿ ਰੋਕਦਿਆਂ ਤੋਂ ਜਾਫੀ ਤੋਂ ਕੈਂਚੀ ਵੱਜੀ, ਜਿਹੜੀ ਕੈਂਚੀ ਵੱਜਣ ਕਾਰਨ ਗੋਡਾ ਟੁੱਟ ਗਿਆ।
ਵੱਜੀ, ਟੁੱਟ ਗਿਆ।
ਤੇ ਫਿਰ ਉਦੋਂ ਉੱਥੇ ਕਲੱਬ ਨੇ ਜਾਂ ਕੋਈ ਕਮੇਟੀ ਨੇ ਕੋਈ ਮਦਦ ਕੀਤੀ?
ਕਮੇਟੀ 'ਚ ਬਈ ਇੱਕ ਬੰਦੇ ਨੇ ਸਿਰਫ ਮੈਨੂੰ ਥੋੜ੍ਹੀ ਮਦਦ ਕੀਤੀ ਆ, ਆਪਾਂ ਇਹ ਨਹੀਂ ਕਹਿੰਦੇ ਕਿਸੇ ਨੇ ਮਦਦ ਨਹੀਂ ਕੀਤੀ, ਕਿ ਕਮੇਟੀ 'ਚੋਂ ਉਦੋਂ ਮਦਦ ਕੀਤੀ ਆ, ਮਤਲਬ ਕਿ ਜਿਹੜਾ ਗੱਡੀ ਨੇ ਆਉਣਾ ਸੀ ਜਾਂ ਹਾਂ ਗੱਡੀ ਨੇ ਜਿਹੜਾ ਆਉਣਾ ਸੀ ਉਹ ਕਿਰਾਇਆ ਦਿੱਤਾ ਵਾ।
ਹੂੰ ਓਕੇ, ਉਹਦਾ ਕਿਰਾਇਆ ਐਂਬੂਲੈਂਸ ਦਾ ਕਿਰਾਇਆ ਜਾਂ ਤੁਹਾਨੂੰ ਲੈ ਕੇ ਜਾਣ ਵਾਸਤੇ ਕਾਰ?
ਹਾਂਜੀ। ਨਹੀਂ, ਹਾਂ, ਜਿਹੜੀ ਲੈ ਕੇ ਜਾਣ ਵਾਲੀ ਗੱਡੀ ਸੀ ਉਹਦਾ ਕਿਰਾਇਆ ਦਿੱਤਾ ਸੀਗਾ BATHINDA ਤੱਕ।
ਓਕੇ, ਤੇ ਇਹਦਾ ਟ੍ਰੀਟਮੈਂਟ ਕਿੱਥੋਂ ਕਰਵਾਇਆ ਕੋਈ?
ਨਹੀਂ ਕਰਾਇਆ ਬਈ।
ਕਿਉਂ?
ਬਈ ਟ੍ਰੀਟਮੈਂਟ ਜੇ ਕਰਾਵਾਂਗੇ ਤਾਂ ਉਹਦੇ ਵਾਸਤੇ ਪੈਸੇ ਲੱਗਣਗੇ, ਆਪਣੇ ਕੋਲੇ ਉਹੀ ਹੈ ਨਹੀਂ ਬਈ।
ਹੂੰ ਬਸ
ਇਹਦੀ ਐਮ ਆਰ ਆਈ ਵੀ ਮੈਂ ਹੁਣ ਕਰਵਾਈ ਆ, ਉਹ ਵੀ ਡੈਡੀ ਨੇ ਪੈਸੇ ਇਕੱਠੇ ਕੀਤੇ ਤਾਂ ਹੋਈ ਆ, ਅਦਰਵਾਈਜ਼ ਵੀ ਇਹਦੀ ਐਮ ਆਰ ਆਈ ਵੀ ਹੋਣੀ ਨਹੀਂ ਸੀ।
ਪਾਸੇ ਦੋਸਤਾਂ ਮਿੱਤਰਾਂ ਤੋਂ ਮਦਦ ਹੋ ਕੇ ਐਮ ਆਰ ਆਈ ਕਰਵਾਈ?
ਆਈ ਵੀ ਲਾ ਸਕਦੇ ਆ ਜੀ, ਡੈਡੀ ਨੇ ਵੀ ਲਵ ਕਿਸੇ ਤੋਂ ਮੰਗ ਤੜ ਕੇ ਆਈ।
ਹੂੰ ਫੈਮਿਲੀ ਕਿੱਦਾਂ ਦੀ ਆ, ਕੀ ਕੰਮ ਕਰਦੇ ਆ ਫਾਦਰ ਸਾਹਿਬ?
ਮੇਰੇ ਡੈਡੀ ਤੇ ਸ਼ੂਗਰ ਦੇ ਮਰੀਜ਼ ਆ, ਘਰੇ ਹੁੰਦੇ ਆ ਉਹ।
ਹੂੰ ਕੋਈ ਕੰਮ ਨਹੀਂ ਕਰਦੇ?
ਮੰਮੀ ਵੀ ਮੰਮੀ ਵੀ ਮੇਰੇ ਤਿੰਨ ਭਰਾ ਨੇ ਜੀ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਓਕੇ,
ਹਾਂਜੀ,
ਵੱਡੇ ਨੇ ਤੁਹਾਡੇ ਤੋਂ?
ਮੇਰੇ ਤੋਂ ਵੱਡੇ ਨੇ ਜੀ।
ਕੀ ਕੰਮ ਕਰਦੇ ਨੇ?
ਇੱਕ ਤਾਂ ਹੀ ਮਿਸਤਰੀ ਆ, ਦੋ ਸ਼ੈਫ ਨੇ, ਆਪਾਂ ਜਿਹਨਾਂ ਨੂੰ ਰਸੋਈਏ ਕਹਿ ਦਿੰਦੇ ਆ ਜੀ।
ਹੂੰ ਹੂੰ ਤੇ ਮਤਲਬ ਕਿ ਸਿਰਫ ਪੈਸਿਆਂ ਦੇ ਬਿਨਾਂ ਹੀ ਇਲਾਜ ਰੁਕਿਆ ਹੋਇਆ?
ਹਾਂਜੀ,
KABADDI ਖੇਡਣ ਨੂੰ ਜੀ ਨਹੀਂ ਕਰਦਾ
ਬਹੁਤ ਜੀ ਕਰਦਾ ਹੀ ਆ। ਮੈਂ ਪਰਸੋਂ ਚੌਥੇ ਗੇੜਾ ਲਾ ਕੇ ਆਈ ਸੀਗੀ।
ਗਰਾਊਂਡ 'ਚ?
ਹਾਂਜੀ, ਤੇ ਪੈਸੇ ਇਕੱਠੇ ਕਰਨ ਵਾਸਤੇ ਤੇ ਮੁੰਡਿਆਂ ਨੇ ਗੇੜਾ ਲਵਾਤਾ ਮੇਰਾ। ਗੱਗ ਗੁਰੂ ਸਰੀਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਉਹਨਾਂ ਬਾਰੇ।
ਹੂੰ
ਉਹ ਬਾਈ ਨੇ ਚੱਲ ਗੇੜਾ ਲਵਾਤਾ ਮੇਰਾ। ਤੇ ਉਹ ਜਦੋਂ ਵੀ ਮੁੰਡੇ KABADDI ਖੇਡਦੇ ਸੀ ਨਾ, ਆਪਦੇ ਆਪ ਨੂੰ ਘੂਰੀਆਂ ਵੱਟਣੀਆਂ ਪੈ ਰਹੀਆਂ ਸੀ, ਆਪਦੇ ਆਪ ਨੂੰ ਕਚੀਚੀਆਂ ਚੜ ਰਹੀਆਂ ਸੀਗੀਆਂ ਵੀ ਯਾਰ ਮੈਂ ਇੱਥੇ ਬੈਠੀ ਹਾਂ, ਪਲੇਅਰ ਖੇਡੀ ਜਾਂਦੇ ਆ, ਉਹ ਇੱਥੋਂ ਆਏ ਵੜਿਆ ਗਿਆ, ਆਈਂ ਦੇਖੀ ਜਾਂਦੀ ਸੀ ਬਈ ਮੈਂ ਬੈਠੀ। ਆਪਦੇ ਆਪ ਨੂੰ ਮਨ ਬਹੁਤ ਔਖਾ ਹੋਇਆ ਵੀ ਮੈਂ ਨਾ ਬਈ ਕਦੇ ਜਿੰਨੀ ਵਾਰ ਵੀ ਜਦੋਂ ਦੀ ਮੈਂ ਖੇਡਣ ਲੱਗੀ ਆ, ਮੈਂ ਨਾ ਤਾਂ ਕਦੇ ਗਰਾਊਂਡ 'ਚ ਬਹਿ ਕੇ ਮੁੜੀ ਸੀ ਤੇ ਨਾ ਕਦੇ ਢੇਰੀਆਂ ਤੋਂ ਖੜ ਕੇ ਮੁੜੀ ਸੀ ਬਈ।
ਪੁਆਇੰਟ ਲੈ ਕੇ ਜਾਂਦਾ।
ਪੁਆਇੰਟ ਲੈ ਕੇ ਆਈ ਸੀ ਬਈ ਮੈਂ।
ਹੂੰ ਤੇ ਇਹ ਅਸਲ 'ਚ KABADDI ਖੇਡਣ ਦਾ ਜਨੂੰਨ ਕਿੱਥੋਂ ਆਇਆ, ਕਿਵੇਂ ਸ਼ੁਰੂ ਕੀਤਾ?
KABADDI ਖੇਡਣ ਸ਼ੁਰੂਆਤ ਬਈ ਮੇਰੀ ਨਾ ਆਪਣੀ ਕੁੜੀ ਨੇ ਕਰਵਾਈ ਸੀ, ਹਰਮਨ ਕਲਿਆਣ, ਬਹੁਤ ਵਧੀਆ ਕੁੜੀ ਆ ਬਈ, ਉਹਨੇ ਕ- ਆਪਣੀ ਸ਼ੁਰੂਆਤ ਕਰਾਈ ਸੀ।
ਹੂੰ
ਉਹਦੀ ਭੈਣ ਪ੍ਰੀਤ ਕਲਿਆਣ ਵਾਲੀ, ਉਹ ਖੇਡਦੀ ਆ KABADDI. ਉਹਨਾਂ ਦੇ ਪਿੰਡੋਂ ਹੋਰ ਵੀ ਬਹੁਤ ਤਗੜੇ ਪਲੇਅਰ ਨੇ ਜਿਹੜੇ ਉੱਠੇ ਨੇ, ਤੇ ਉਹਨਾਂ ਨੇ ਮੇਰੀ ਸ਼ੁਰੂਆਤ ਕਰਾਈ ਆ ਵੀ ਖੇਡਣੀ।
ਹੂੰ ਓਕੇ, ਉੱਥੋਂ ਜਨੂੰਨ ਪਾਇਆ ਖੇਡਣ ਦਾ।
ਹਾਂਜੀ, ਉੱਥੋਂ ਜਨੂੰਨ ਪੈ ਗਿਆ ਵੀ ਜਦੋਂ ਬੰ- ਜਿਹੜਾ ਬੰਦਾ ਬਈ ਕਹਿੰਦੇ ਪਹਿਲੀ ਵਾਰ 'ਚ ਹੀ ਚਾਰ ਪੰਜ ਰੇਡਾਂ ਭੱਜਿਆ ਆਵੇ, ਫਿਰ ਜਨੂੰਨ ਤਾਂ ਪੈਣਾ ਹੀ ਆ ਬਈ ਉਹਨੂੰ।
ਹੂੰ। ਫੇ ਫੇਰ ਉੱਥੋਂ ਹੋਰ ਜੋਸ਼ ਆਇਆ ਕਿ ਯਾਰ ਹੋਰ ਖੇਡੀਏ।
ਜੋਸ਼ ਆਇਆ, ਹੋਰ ਖੇਡੀਏ।
ਹੂੰ। ਅ ਦਿਕਸ਼ੂ ਬਾਈ, ਇੱਕ ਨਾ ਹੋਰ ਆ, ਜਿਵੇਂ ਕੁੜੀਆਂ KABADDI ਖੇਡਦੀਆਂ ਤਾਂ ਹੈ ਨੇ, ਪਰ ਕੁੜੀਆਂ ਲੌਂਗ ਟਾਈਮ ਨਹੀਂ ਖੇਡਦੀਆਂ।
ਹਾਂਜੀ। ਹੂੰ।
ਵਿਆਹ ਤੋਂ ਬਾਅਦ ਤਾਂ ਉਹਨਾਂ ਨੂੰ ਬਦਲਣਾ ਪੈ ਹੀ ਜਾਂਦਾ ਅਕਸਰ, ਹਨਾ?
ਪੈ ਜਾਂਦਾ ਬਈ।
ਕੀ ਲੱਗਦਾ ਕਿ ਕੁੜੀਆਂ ਦਾ KABADDI ਖੇਡਣ ਦੇ ਵਿੱਚ ਅੱਗੇ ਗ੍ਰਾਫ ਹੈ ਜਾਂ ਕਹਿੰਦਾ ਫਿਊਚਰ ਹੈ?
KABADDI ਦਾ ਹੀ ਫਿਊਚਰ ਬਣਾਉਣਾ ਪੈਂਦਾ ਹੈ। ਘਰੇ ਬੈਠੇ ਜੇ ਆਪਾਂ ਕਹਿ ਦਈਏ ਵੀ ਸੁੱਤੇ ਪਏ ਉੱਠ ਕੇ ਮੈਚ ਖੇਡਣ ਵਗ ਜਾਂਗੇ, ਫਿਰ ਤਾਂ ਉਹਦਾ ਕੋਈ ਫਿਊਚਰ ਨਹੀਂ।
ਹੂੰ।
ਸੁੱਤੇ ਪਏ ਉੱਠ ਕੇ ਗਰਾਊਂਡਾਂ 'ਚ ਵਗ ਜਾਣੀ, ਉਹਦਾ ਫਿਊਚਰ ਨਹੀਂ।
ਅਕਸਰ ਲੋਕ ਕਹਿੰਦੇ ਨੇ ਜਿਹੜੇ ਮਤਲਬ ਕਿ ਤੁਸੀਂ ਜਿਹੜੇ ਪਲੇਅਰ ਕੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਨਾ ਅੱਗੇ ਦਿੱਕਤਾਂ ਬਹੁਤ ਸਾਹਮਣਾ ਕਰਨੀਆਂ ਪੈਂਦੀਆਂ ਮੈਰਿਜ ਲਾਈਫ 'ਚ, ਕੀ ਲੱਗਦਾ ਉਹ ਉਹਨਾਂ ਦਾ ਸਾਹਮਣਾ ਕਰਕੇ ਕਈ ਕੁੜੀਆਂ ਖੇਡਦੀਆਂ ਵੀ ਨਹੀਂ?
ਹਾਂਜੀ। ਹਾਂਜੀ, ਬਹੁਤ ਖੇਡਦੀਆਂ ਨੇ ਆਪਣੇ, ਬਹੁਤ ਮੈਰਿਡ ਕੁੜੀਆਂ ਨੇ, ਇੰਟਰਨੈਸ਼ਨਲ ਖਿਡਾਰੀ ਨੇ ਜਿਹੜੇ ਹੁਣ ਆਪਣੇ ਖੇਡਣ ਲੱਗੇ ਨੇ।
ਹੂੰ।
ਬਹੁਤ ਖਿਡਾਰੀ ਨੇ, ਖੇਡਦੀਆਂ ਵੀ ਨੇ। ਕੁਛ ਕੁ ਘਰੋਂ ਚੰਗੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਸਹੁਰੇ ਚੰਗੇ ਹੁੰਦੇ ਆ, ਉਹ ਖੇਡਦੀਆਂ ਨੇ।
ਹੂੰ। ਠੀਕ ਹੈ।
ਹਾਂਜੀ।
ਤੇ ਅੱਜ ਦੀ ਇੱਕ ਜੇ ਮੈਂ ਦਿਕਸ਼ੂ ਨੂੰ ਕਹਾਂ, ਕਿੰਨੇ ਕੁ ਮੈਚ ਲਾਏ ਆ, ਕਿੰਨੇ ਕੁ ਟੂਰਨਾਮੈਂਟ ਲਾਏ ਆ?
ਬਹੁਤ ਹੀ ਅਣਗਿਣਤੀ ਹੈ ਜੀ, ਗਿਣੇ ਹੀ ਨਹੀਂ ਕਦੇ, ਰੱਬ ਦੀ ਮਿਹਰ ਨਾਲ।
ਹੂੰ।
ਬਸ ਆ ਜਦੋਂ ਦੇ ਬੈਠੇ ਆ, ਆ ਪਹਿਲੀ ਵਾਰ ਹੋਇਆ ਜੀ, ਮੈਂ ਮੈਨੂੰ ਫੋਨ ਵੀ ਨਹੀਂ ਆਇਆ ਕਿਸੇ ਦਾ ਵੀ ਤੂੰ ਮੈਚ ਖੇਡ ਲਏਗੀ।
ਮਗਰੋਂ ਕਿਸੇ KABADDI ਖਿਡਾਰੀ ਨੇ, ਕਿਸੇ ਪ੍ਰਮੋਟਰ ਨੇ ਮਦਦ ਲਈ ਫੋਨ ਨਹੀਂ ਲਾਇਆ ਵੀ ਏਦਾਂ ਕੁੜੀ ਦਾ ਗੋਡਾ ਟੁੱਟ ਗਿਆ ਯਾਰ, KABADDI ਲਈ ਜਿੰਦ ਜਾਨ ਲਾਉਣ ਵਾਲੀ ਕੁੜੀ ਹੈ?
ਮੈਂ ਚਲੋ ਐਂ ਤਾਂ ਕਾਹਨੂੰ ਕਹਿਣਾ ਵੀ ਕਿਸੇ ਨੇ ਸਪੋਰਟ ਨਹੀਂ ਕੀਤੀ ਗੀ, ਸਿਰਫ ਉਹ ਲੋਕਾਂ ਨੇ ਕੀਤੀ ਆ ਸਪੋਰਟ ਜਿਹੜਿਆਂ ਨੂੰ ਆਏਂ ਆ ਵੀ ਇਹ ਫਿਰ ਤੋਂ ਖੜੀ ਹੋ ਜੇ। ਉਹ ਲੋਕਾਂ ਨੇ ਨਹੀਂ ਕੀਤੀ ਜਿਹੜੇ ਮੈਨੂੰ ਚਾਹੁੰਦੇ ਨਹੀਂ, ਉਹਨਾਂ ਨੇ ਕਿਸੇ ਨੇ ਨਹੀਂ ਕੀਤੀ ਬਈ ਮਦਦ।
ਇੱਕ ਮਤਲਬ ਵੀ ਤੁਹਾਡੇ ਡਾਇਰੈਕਟਲੀ ਮੈਂ ਇਹਨੂੰ ਮੈਂ ਇਹ ਲੱਗਦਾ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਕਈਆਂ ਨੂੰ ਖੁਸ਼ੀ ਹੋਈ ਵੀ ਚੰਗਾ ਹੋ ਗਿਆ, ਹੁਣ ਸਾਡੇ ਤੋਂ ਮੂਹਰੇ ਨਹੀਂ ਜਾਊਗੀ।
ਹਾਂਜੀ ਬਈ, ਹੋਈ ਆ ਵੀ, ਬਾਹਲਿਆਂ ਨੂੰ ਹੋਈ ਆ।
ਅੱਛਾ।
ਕਿਹਦਾ ਕਿਹਦਾ ਨਾਮ ਲਵਾਂ ਵੈਸੇ, ਨਾਮ ਤਾਂ ਚਲੋ ਆਪਾਂ ਨੂੰ ਵਾਹਿਗੁਰੂ ਨਾ ਹੀ ਹਨਾ, ਆਪਾਂ ਨਾ ਲਈਏ ਕਿਸੇ ਦਾ ਨਾਮ, ਸਾਰੇ ਚੰਗੇ ਨੇ, ਕੋਈ ਨਹੀਂ ਮਾੜਾ ਜੀ।
ਹੂੰ। ਨਾਲ ਦੇ ਪਲੇਅਰ ਹੀ ਹੁੰਦੇ ਆ ਜਿਹੜੇ ਐਂ ਕਿ ਸੋਚਣ ਲੱਗ ਜਾਂਦੇ ਆ।
ਆਪਦੀ ਇੱਕ ਲੱਤਾਂ ਖਿੱਚਦੇ ਹੁੰਦੇ, ਕਦੇ ਸੁਣਿਆ ਹੀ ਬਾਹਰੋਂ ਕਿਸੇ ਨੇ ਕੁਛ ਕਿਹਾ ਹੋਵੇ, ਕੁਛ ਕਰਿਆ ਹੋਵੇ।
ਹੂੰ।
ਰਾਵਣ ਵੀ ਆਪਦੇ ਭਰਾ ਹੱਥੋਂ ਹੀ ਹਾਰਿਆ ਸੀ, ਉਹ ਕਿਹੜਾ ਰਾਮ ਹੱਥੋਂ ਹਾਰ ਗਿਆ ਸੀ।
ਹੂੰ। ਜਿਹੜੇ ਨਾਲ ਦੇ ਆ, ਅ- ਅਸਲ 'ਚ ਜਿਹੜੇ ਬਾਈ ਬਾਈ ਕਹਿੰਦੇ ਸੀ, ਜਿਹੜੇ ਆਂਦੇ ਸੀ ਆ ਚੱਲੀਏ ਐਂ ਕਰੀਏ, ਉਹਨਾਂ ਨੇ ਬਾਂਹ ਨਹੀਂ ਫੜੀ।
ਚਾਰ ਚਾਰ ਪੰਜ ਪੰਜ ਸਾਲਾਂ ਦੀ ਯਾਰੀ ਬਈ ਤੋੜ ਕੇ ਲੋਕ ਧੋਖਾ ਕਰ ਜਾਂਦੇ ਆ। ਉਹਨਾਂ ਨੇ ਵੀ ਸਾਥ ਛੱਡਤੇ ਬਈ, ਫਿਰ ਜਿਹੜੇ ਦੋ ਚਾਰ ਦਿਨਾਂ ਦੇ ਮਿਲੇ ਹੁੰਦੇ, ਫਿਰ ਉਹ ਤਾਂ ਬੰਦੇ ਹੁੰਦੇ ਹੀ ਕੌਣ ਆ ਹਨਾ।
ਹੂੰ। ਨਹੀਂ ਕਦੇ ਐਂ ਵੀ ਨਹੀਂ ਫੋਨ ਕੀਤਾ ਕਿ ਦਿਕਸ਼ੂ ਚੱਲ ਖੇਡੀ ਨਾ ਤੂੰ ਯਾਰ, ਨਾਲ ਹੀ ਚੱਲ, ਤੇਰਾ ਮੂਡ ਸੈੱਟ ਹੋ ਜੂ, ਤੇਰਾ ਦਿਮਾਗ ਹੋਰ ਪਾਸੇ ਲੱਗ ਜੂ?
ਵੱਡੇ ਪਲੇਅਰ ਨੇ ਤਾਂ ਹੀ ਕਿਸੇ ਨੇ ਨਹੀਂ ਕਿਹਾ ਹੈਗਾ, ਜਿਹੜੇ ਛੋਟੇ ਛੋਟੇ ਕੁੜੀਆਂ ਨੇ ਨਾ ਜੀ, ਉਹ ਬਹੁਤ ਕਹਿੰਦੀਆਂ ਦੀਦੀ, ਮਤਲਬ ਵੀ ਆਪਣੇ ਢਪਾਲੀ ਦੀਆਂ ਕੁੜੀਆਂ ਨੇ, ਛੋਟੀਆਂ ਛੋਟੀਆਂ ਜਿਹੀਆਂ, ਮੇਰੇ ਤੋਂ ਛੋਟੀਆਂ ਨੇ ਬਹੁਤ ਜ਼ਿਆਦਾ ਉਹ, ਮੈਨੂੰ ਉਹ ਕਹਿਣਗੀਆਂ ਦੀਦੀ ਅਸੀਂ ਤੁਹਾਨੂੰ ਮੈਚ ਤੇ ਲੈ ਕੇ ਜਾਵਾਂਗੀਆਂ ਤੇ ਤੁਸੀਂ ਸਾਡੇ ਕੋਲ ਹੀ ਖੜ੍ਹ ਜਾਓ, ਸਾਨੂੰ ਸਾਨੂੰ ਨਾ ਤੁਹਾਡਾ ਖੜੀ ਦਾ ਹੀ ਦਿਲਾਸਾ ਬਹੁਤ ਹੁੰਦਾ।
ਛੋਟੇ ਛੋਟੇ ਮਤਲਬ? ਹੂੰ। ਹੂੰ।
ਵੀ ਦੇਖ ਲਓ ਕੁਛ ਕੁ ਲੋਕ ਮੈਨੂੰ ਐਂ ਕਹਿੰਦੇ ਆ ਜਵਾਕ ਵੀ ਤੁਹਾਡਾ ਖੜੀ ਦਾ ਦਿਲਾਸਾ ਬਹੁਤ ਹੁੰਦਾ, ਤੇ ਕੁਛ ਕੁ ਮੈਨੂੰ ਖੜੀ ਨੂੰ ਵੀ ਜਰਦੇ ਨੇ ਬਈ।
ਹੂੰ। ਤੇ ਪਹਿਲਾਂ ਜਦੋਂ ਮੈਡਲ ਜਾਂ ਕੁਛ ਇਨਾਮ ਜਿੱਤਿਆ ਸੀ, ਉਹ ਕਦੋਂ ਸੀ ਜਿੱਤਿਆ ਸੀਗਾ?
ਹਾਂਜੀ। ਮੈਂ ਵੀ ਛੇਵੀਂ 'ਚ ਜਿੱਤਿਆ ਸੀਗਾ ਪਹਿਲਾ।
ਛੇਵੀਂ ਕਲਾਸ 'ਚ, ਗਿਆਰਾਂ ਸਾਲਾਂ ਦੇ ਸੀ ਤੁਸੀਂ ਹੈਂ?
ਹਾਂਜੀ। ਗਿਆਰਾਂ ਸਾਲਾਂ ਦੀ ਸੀ ਬਈ, ਪਹਿਲੀ ਵਾਰ ਨੈਸ਼ਨਲ ਖੇਡ ਕੇ ਆਈ ਸੀ, ਐਡਾ ਮੈਡਲ ਸੀ ਬਈ, ਮੈਂ ਰੋਜ਼ ਕੱਢ ਕੇ ਦੇਖ ਲਿਆ ਕਰਨਾ।
ਕਿੰਨਾ ਚਾਅ ਸੀਗਾ?
ਬਹੁਤ ਚਾਅ ਸੀ ਬਈ, ਰੋਜ਼ ਕੱਢ ਕੇ ਦੇਖਦੀ ਸੀਗੀ ਮੈਡਲ ਜਿੱਤਿਆ ਗਾ ਰੋਜ਼ ਹੀ।
ਹੂੰ।
ਮੈਨੂੰ ਨਾ ਬਈ, ਮੈਨੂੰ KABADDI ਖੇਡਦੇ ਨੂੰ ਡੇਢ ਕੁ ਸਾਲ ਹੋਇਆ ਗਾ, ਤੇ ਮੇਰੇ ਘਰੇ ਨਾ ਬਈ ਤਿੰਨ ਕੱਪ ਪਏ ਆ, ਮੈਂ ਤਿੰਨਾਂ ਨੂੰ ਰੋਜ਼ ਨਿਹਾਰਦੀ ਆ, ਰੋਜ਼ ਸਾਫ਼ ਕਰਦੀ ਆ।
ਤੁਹਾਡੇ ਹੁਣ ਵੀ ਅੱਖਾਂ 'ਚ ਪਾਣੀ ਆ ਗਿਆ।
ਫਿਰ ਵੀ ਪਾਣੀ ਤਾਂ ਵੀ ਹੁਣ ਆਉਣਾ ਹੀ ਆ, ਵੀ ਜਦੋਂ KABADDI ਦਾ ਨਾਮ ਹੀ ਸੁਣ ਲਓ, ਪਾਣੀ ਤਾਂ ਵੀ ਉਹੀ ਅੱਖਾਂ 'ਚੋਂ ਆ ਜਾਂਦਾ ਗਾ। ਵੀ ਮੈਂ ਘਰੇ ਬੈਠ
ਇਮੋਸ਼ਨਲੀ ਜੁੜੇ ਹੋਏ ਹੋ KABADDI ਦੇ ਨਾਲ ਦਿਲੋਂ।
ਦਿਲੋਂ ਵੀ।
ਹੂੰ। ਜੇ ਅੱਜ ਇਹ ਸਮੱਸਿਆ ਨਾ ਹੁੰਦੀ ਤਾਂ ਦਿਕਸ਼ੂ ਨੇ ਪਤਾ ਨਹੀਂ ਕਿੰਨਾ ਕੁ ਹੋਰ ਖੇਡਣਾ ਸੀ, ਹਨਾ?
ਮੇਰੀ ਮੇਜਰ ਲੀਗ ਦੀ ਤਿਆਰੀ ਸੀ ਬਈ, ਮੈਨੂੰ ਆਏ ਸੀ ਵੀ ਮੈਂ ਮੇਜਰ ਲੀਗ 'ਚ ਨਾਮ ਪਵਾਵਾਂ ਆਪਦਾ।
ਹੂੰ।
ਮੈਂ ਨਹੀਂ ਸੋਚਿਆ ਸੀਗਾ ਵੀ ਆਹ ਹੋ ਜਾਊਗਾ। ਮੇਰਾ ਸੁਪਨਾ ਸੀ ਵੀ ਮੈਂ ਮੇਜਰ ਲੀਗ 'ਚ ਪੂਰੀ ਤਗੜੀ ਹੋ ਕੇ ਖੇਡਣਾ ਗਾ।
ਦਿਕਸ਼ੂ, ਦਿਲ ਨਾ ਛੋਟਾ ਕਰੋ ਭੈਣੇ, ਇੱਥੇ ਬਹੁਤ ਸਾਰੇ ਅਜਿਹੇ ਮਿਲਣਗੇ ਜਿਹੜੇ ਲੱਤਾਂ ਖਿੱਚਣ ਵਾਲੇ ਵੀ ਆ, ਤੇ ਇਹ ਨਾ ਭੁੱਲਿਓ ਕਿ ਉਹ ਨਹੀਂ ਮਿਲਦੇ ਜਿਹੜੇ ਬਾਂਹ ਫੜਨ ਵਾਲੇ ਵੀ ਹੁੰਦੇ ਆ, ਕਿਉਂਕਿ ਕਹਿੰਦੇ ਆ ਜਦੋਂ ਰੱਬ ਨੇ ਬਾਂਹ ਫੜੀ ਹੋਵੇ ਨਾ ਤਾਂ ਲੱਤਾਂ ਖਿੱਚਣ ਵਾਲਿਆਂ ਦਾ ਜ਼ੋਰ ਜਿੰਨਾ ਮਰਜ਼ੀ ਲੱਗਿਆ ਹੋਵੇ, ਤੇ ਰੱਬ ਇਨਸਾਨਾਂ ਦੇ ਵਿੱਚ ਦੀ ਆ ਕੇ ਬਾਂਹ ਫੜਦਾ।
ਬਾਂਹ ਫੜਦੇ ਆ। ਮਰਜ਼ੀ ਲਾ ਲੈ, ਹਾਂਜੀ।
ਬਹੁਤ ਸੱਜਣ ਮਿੱਤਰ ਅਜਿਹੇ ਮਿਲ ਜਾਣਗੇ ਜਿਹੜੇ ਬਾਂਹ ਫੜਨ ਵਾਸਤੇ ਆਉਣਗੇ। ਤੇ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਕਿਉਂਕਿ ਮੇਰਾ ਮੇਨ ਮਕਸਦ ਇਹੀ ਸੀ ਕਿ ਮੈਂ ਦਰਸ਼ਕਾਂ ਨੂੰ ਇਹ ਦੱਸ ਸਕਾਂ ਕਿ ਇਹ ਦਿਕਸ਼ੂ ਭੈਣ ਆ BATHINDA ਤੋਂ, ਤੇ ਭੈਣ 'ਚ ਇੰਨਾ ਜਨੂੰਨ ਆ ਖੇਡਣ ਦਾ ਕਿ ਮੈਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੈਮਰਾਮੈਨ ਨੂੰ ਕਹਾਂ ਦਿਖਾ ਦਿਓ ਕਿ ਅੱਖਾਂ ਦੇ ਵਿੱਚੋਂ ਪਾਣੀ ਨਿਕਲਣਾ ਅੱਗ ਲੱਗ ਗਿਆ KABADDI ਦਾ ਨਾਮ ਸੁਣ ਕੇ। ਅਜਿਹੇ ਖਿਡਾਰੀਆਂ ਦੀ, ਅਜਿਹੇ ਪਲੇਅਰਾਂ ਨੂੰ ਬਾਂਹ ਫੜਿਆ ਕਰੋ। ਅਸੀਂ ਭੈਣੇ ਲੱਗਦਾ ਕਿ ਪਹਿਲਾਂ ਜਿਹੜੀ KABADDI ਸੀ ਉਹ ਇੱਕ ਕੱਖਾਂ ਦੀ ਸੀ, ਅੱਜ ਤਾਂ ਬਹੁਤ ਵੱਡਾ ਹੋ ਗਿਆ, ਪਲੇਅਰ ਨੂੰ ਲੱਖਾਂ ਲੱਖਾਂ ਇਨਾਮ ਮਿਲਦੇ ਆ, ਪਰ ਜੇ ਪਲੇਅਰ ਹੀ ਨਾ ਰਹੇ ਤਾਂ ਫਿਰ ਉਹ ਇਨਾਮਾਂ ਦਾ ਕੀ ਕਰਾਂਗੇ?
ਉਹ ਬਈ ਜਿਹੜਾ ਲੱਖਾਂ ਰੁਪਏ ਨਾਮ ਆ ਨਾ ਬਈ, ਸਿਰਫ ਤਗੜੇ ਪਲੇਅਰਾਂ ਨੂੰ ਆ, ਇਹ ਜਿਹੜੇ ਕਹਿ ਦਈਏ ਵੀ ਰੱਜੇ ਪਲੇਅਰਾਂ ਨੂੰ ਹੀ ਆ, ਸਾਡੇ ਵਰਗਿਆਂ ਨੂੰ ਨਹੀਂ ਬਈ ਕੋਈ ਪੁੱਛਦਾ।
ਹੂੰ। ਤੇ ਰੱਜੇ ਵੀ ਤਾਂ ਇੱਥੋਂ ਹੀ ਜਾਂਦੇ ਆ, ਬਣੇ ਤਾਂ ਇੱਥੋਂ ਹੀ ਆ।
ਬਈ ਉਹ ਇਹ ਨਹੀਂ ਨਾ ਦੇਖਦੇ, ਉਹ ਤਾਂ ਹੀ ਦੇਖਦੇ ਵੀ ਇਹ ਚਾਰ ਕੌਡੀਆਂ ਭੱਜਿਆ, ਚਾਰਾਂ ਚੋਂ ਚਾਰ ਹੀ ਭੱਜਿਆ ਆ, ਚੱਲ ਵੀ ਲਾ ਦੋ ਇਹਦੇ ਤੇ ਲੱਖ ਰੁਪਈਆ।
ਹੂੰ। ਹੂੰ। ਮਤਲਬ ਉਹ ਸਿੱਕੇ ਤੇ ਮੁੱਲ ਲਾਇਆ ਜਾਂਦਾ ਜਿਹੜਾ ਸਿੱਕਾ ਉਹਨਾਂ ਨੂੰ ਡਬਲ ਕਰਕੇ ਦੇ ਸਕਦਾ।
ਡਬਲ ਕਰਕੇ ਦੇ ਸਕਦਾ।
ਹੂੰ। ਅ ਮੈਂ ਪਰਸਨਲੀ ਇਮੋਸ਼ਨਲ ਹੋ ਗਿਆ ਕਿ ਮੈਂ ਇਹਦੇ ਵਿੱਚ ਕਿੰਨੀਆਂ ਕੁ ਹੋਰ ਗੱਲਾਂ ਕਰਕੇ ਮੈਂ ਇੱਥੋਂ ਤੱਕ ਗੁਜ਼ਾਰਿਸ਼ ਕਰਾਂ ਕਿ ਯਾਰ ਇਹ ਕੁੜੀ ਦੀ ਬਾਂਹ ਫੜ ਲਓ, ਇਹ ਕੁੜੀ ਦੀ ਮਦਦ ਕਰ ਦਿਓ। ਪਰ ਮੈਂ ਇਹ ਵੀ ਉਮੀਦ ਕਰਦਾ ਕਿ ਸਾਡੇ ਚੈਨਲ ਨਾਲ ਜਿੰਨੇ ਵੀ ਦਰਸ਼ਕ ਜੁੜੇ ਆ ਉਹ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਗੇ, ਕਿਉਂਕਿ ਜੇ ਤੁਸੀਂ ਫਾਈਨੈਂਸ਼ੀਅਲੀ ਨਹੀਂ ਮਦਦ ਕਰ ਸਕਦੇ ਤਾਂ ਤੁਹਾਡਾ ਸ਼ੇਅਰ ਵੀ ਇੱਕ ਮਦਦ ਹੋਊਗਾ ਦਿਕਸ਼ੂ ਭੈਣ ਨੂੰ ਫਿਰ ਤੋਂ ਗਰਾਊਂਡ 'ਚ ਲੈ ਕੇ। ਲਾਸਟ ਤੇ ਭੈਣੇ ਕੀ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਮੈਂ ਤਾਂ ਇਹ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਨਾ, ਚੱਲ ਮੇਰੀ ਕੋਈ ਮਦਦ ਕਰਦਾ ਨਾ ਕਰੇ ਹਨਾ, ਪਰ ਜੇ ਕਿਸੇ ਪਲੇਅਰ ਦੇ ਸੱਟ ਵੱਜਦੀ ਆ, ਉਹਦੀ ਮਦਦ ਜ਼ਰੂਰ ਕਰੋ ਹਨਾ, ਵੀ ਜਦੋਂ ਉਹਦੇ ਸੱਟ ਵੱਜਦੀ ਆ ਨਾ ਵੀ ਸਾਰੇ ਸਾਰੇ ਸਾਹਮਣੇ ਟੁੱਟ ਜਾਂਦੇ ਉਹਦੇ ਮਾਂ ਪਿਓ ਦੇ।
ਹੂੰ।
ਕੀ ਕੀ ਸੁ- ਸੁਪਨਾ ਕੀ ਸੀ ਭੈਣੇ, ਤੇਰੇ ਘਰਦਿਆਂ ਦਾ ਕੀ ਸੁਪਨਾ ਸੀ?
ਮੇਰੇ ਘਰਦਿਆਂ ਦਾ ਇਹ ਸੁਪਨਾ, ਮੈਨੂੰ ਤਾਂ ਅਫਸਰ ਦੇਖਣਾ ਹੀ ਪੰਜਾਬ ਪੁਲਿਸ 'ਚ, ਵੀ ਮੋਢੇ ਤੇ ਸਟਾਰ ਲੱਗੇ ਹੋਣ ਹਨਾ, ਤੇ ਮੇਰਾ ਪਿਓ ਦੇਖੇ ਵੀ ਮੇਰੀ ਧੀ ਆਉਂਦੀ ਆ ਗੱਡੀ 'ਚ।
ਹੂੰ। ਕੋਈ ਗੱਲ ਨਹੀਂ ਭੈਣੇ, ਤੁਸੀਂ ਫਿਰ ਤੋਂ ਠੀਕ ਹੋ ਕੇ ਗਰਾਊਂਡ 'ਚ ਜਾਣਾ, ਇੱਕ ਸਪੋਰਟਸ ਕੋਚ 'ਚ ਭਰਤੀ ਹੋ ਕੇ ਦਿਖਾਉਣਾ ਤੁਸੀਂ। ਮਿਹਨਤ ਨਹੀਂ ਛੱਡਣੀ ਗੀ, ਮਿਹਨਤ ਕਰਦੇ ਰਹੋ ਜੇ। ਤੇ ਮੈਂ ਨਾ ਅਸਲ 'ਚ ਮੇਰੇ ਇੱਕ ਗੱਲ ਹੋਰ ਯਾਦ ਆ ਗਈ, ਤੁਸੀਂ ਕਿਹਾ ਕਿ ਮੈਂ ਮੇਰੇ ਘਰ ਦੇ ਮੈਨੂੰ ਅਫਸਰ ਬਣਾਉਣਾ ਚਾਹੁੰਦੇ ਆ। ਹਰ ਘਰਦਿਆਂ ਦਾ ਸੁਪਨਾ ਹੁੰਦਾ ਇੱਕ, ਪਰ ਕਿਤੇ ਤੁਸੀਂ ਇਹ ਤਾਂ ਨਹੀਂ ਮਹਿਸੂਸ ਕੀਤਾ ਕਿ ਮੇਰਾ ਗੋਡਾ ਟੁੱਟ ਗਿਆ ਤੇ ਸੁਪਨਾ ਵੀ ਟੁੱਟ ਗਿਆ?
ਬਈ ਮੇਰੇ ਮਾਂ ਪਿਓ ਨੂੰ ਉਮੀਦ ਆ ਨਾ, ਫਿਰ ਚਾਹੇ ਮੈਨੂੰ ਉਮੀਦ ਹੋਵੇ ਨਾ ਹੋਵੇ, ਮੇਰੀਆਂ ਮਾਂ ਦੀਆਂ ਦੁਆਵਾਂ ਮੇਰੇ ਨਾਲ ਆ, ਫਿਰ ਤਾਂ ਬਈ ਚਾਹੇ ਮੈਂ ਮੇਰਾ ਗਲ ਵੀ ਵੱਢਿਆ ਜਾਵੇ ਨਾ ਬਈ, ਮੈਂ ਤਾਂ ਵੀ ਨਹੀਂ ਮਰਦੀ ਜੇ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਆ ਹਨਾ।
ਹੂੰ, ਬਿਲਕੁਲ। ਸੋ ਮੈਂ ਫਿਰ ਤੋਂ ਬੇਨਤੀ ਕਰਾਂਗਾ ਕਿ ਨੀਚੇ ਦਿਕਸ਼ੂ ਭੈਣ ਦਾ ਨੰਬਰ ਆ, ਇਹ 'ਤੇ ਸੰਪਰਕ ਕਰਿਓ, ਭੈਣ ਨੂੰ ਸੰਪਰਕ ਕਰਿਓ ਤੇ ਫਿਰ ਤੋਂ ਗਰਾਊਂਡ 'ਚ ਲੈ ਕੇ ਆਉਣਾ। ਤੇ ਇਸ ਤੋਂ ਬਾਅਦ ਭੈਣ ਦੀ ਉਹ ਇੰਟਰਵਿਊ ਲੈ ਕੇ ਆਵਾਂਗੇ ਜਿਹੜੀ ਗਰਾਊਂਡ 'ਚੋਂ ਖੇਡ ਕੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੋ ਸਾਡੇ ਚੈਨਲ ਦੇ ਨਾਲ। ਧੰਨਵਾਦ।